ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪੀਨੇ ਖੇੜੇ ਤੋਂ ਚਾਲਾ ਮਾਰ ਕੇ ਤੇ ਦਲ ਪੰਥ ਪਹੁੰਚ ਗਿਆ ਵਾ ਮੱਲ ਕਟੋਰੇ। ਅੱਜ ਮਾਧੇ, ਕੱਲ ਨੂੰ ਭੋਗ ਪੈਣਗੇ। ਖੇਦੇ ਖੇਦੇ ਖੇਦੇ। ਚੱਲ ਠੀਕ ਹੈ, ਬਾਕੀ ਇਹਨੇ ਆਪੇ ਖਿੱਚ ਲੈਣਾ। ਠੀਕ ਹੈ, ਓਕੇ। ਓ ਮੁੰਡੇ, ਓ ਬਾਊ, ਹਾਥੀ ਦੇ ਲਾਗੇ ਨਹੀਂ ਆਣਾ। ਬਾਅਦ ਇਹਨੇ ਚਾਹ ਪੀਣ ਜੋਗਾ ਨਹੀਂ ਛੱਡਣਾ ਤੈਨੂੰ। ਗੰਨਾ ਨਹੀਂ ਪਾਉਣਾ ਇਹਨੂੰ।